ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਡਰਾਈ ਫਰੂਟ ਦੇ ਮਾਮਲੇ ਦੇ ਵਿੱਚ ਜੋ ਪਿਛਲੇ ਇੱਕ ਹਫ਼ਤੇ ਤੋਂ ਤਫਤੀਸ਼ ਚੱਲ ਰਹੀ ਸੀ, ਉਸ ਦੇ ਵਿੱਚ ਵੱਡੀ ਕਾਮਯਾਬੀ ਜਿਹੜੀ ਹਾਸਲ ਕੀਤੀ ਹੈ ਐਸਐਸਪੀ ਸਾਹਿਬ ਚਰਨਜੀਤ ਸਿੰਘ ਸੋਹਲ ਵੱਲੋਂ, ਜੋ ਇਸ ਮਾਮਲੇ ਦੀ ਨਿਗਰਾਨੀ ਕੀਤੀ ਜਾ ਰਹੀ ਸੀ। ਡੀਐਸਪੀ ਅਟਾਰੀ ਦੀ ਅਗਵਾਈ, ਯਾਦਵਿੰਦਰ ਸਿੰਘ ਹੁਣਾਂ ਦੀ ਅਗਵਾਈ ਦੇ ਵਿੱਚ ਚਾਟੀਵਿੰਡ ਥਾਣੇ ਵੱਲੋਂ ਜਿਹੜੀ ਇਸ ਤਫਤੀਸ਼ ਕੀਤੀ ਗਈ ਹੈ, ਜਿਹੜੇ ਤੱਥ ਸਾਹਮਣੇ ਆਏ ਨੇ ਬੜੀ ਬਰੀਕੀ ਦੇ ਨਾਲ, ਕਿਸ ਤਰ੍ਹਾਂ ਇਹਨਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਔਰ ਸਾਰੇ ਬੰਦੇ ਔਰ ਕਿੱਥੋਂ ਕਿੱਥੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਰਲੇ ਸੀ। ਕਿੰਗ ਪਿਨ ਜਿਹੜਾ ਸੀ ਥਾਣਾ ਸਿੰਘ ਇਸ ਮਾਮਲੇ ਵਿੱਚ, ਜਿਸ ਨੇ ਸਾਰੀ ਲੁੱਟ ਦੀ ਵਾਰਦਾਤ ਨੂੰ ਐਗਜ਼ੀਕਿਊਟ ਕੀਤਾ, 11 ਪਰਚੇ ਉਸ ਦੇ ਖਿਲਾਫ ਨੇ ਔਰ ਜੇਲ੍ਹ ਦੇ ਵਿੱਚ ਵੱਖ-ਵੱਖ ਕ੍ਰਿਮੀਨਲਾਂ ਦੇ ਸੰਪਰਕ ਦੇ ਵਿੱਚ ਰਿਹਾ। ਕੋਈ ਕਿਸੇ ਜ਼ਿਲ੍ਹੇ ਦਾ ਸੀ, ਕੋਈ ਕਿਸੇ ਜ਼ਿਲ੍ਹੇ ਨਾਲ, ਔਰ ਇਹਨਾਂ ਸਾਰਿਆਂ ਨੂੰ ਨਾਲ ਲੈ ਕੇ ਇੱਕ ਗੈਂਗ ਬਣਾ ਲੈਂਦਾ ਹੈ ਤੇ ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਜਿਹੜੀ ਕਿਉਂਕਿ ਇੱਕ ਵੱਡੇ ਵਪਾਰੀ ਸੀ, ਡਰਾਈ ਫਰੂਟ ਦਾ ਵੱਡਾ ਕੰਮ ਸੀ ਤੇ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ। ਤਾਂ ਸਰ, ਸਭ ਤੋਂ ਪਹਿਲਾਂ ਤੁਹਾਡੀ ਟੀਮ ਨੇ ਵੱਡੀ ਕਾਮਯਾਬੀ ਹੈ, ਚੋਰੀ ਦੀ ਵਾਰਦਾਤ ਹੋਈ ਪਰ ਉਹਨੂੰ ਟਰੇਸ ਕਰ ਲਿਆ, ਸਾਰਾ ਮਾਲ ਰਿਕਵਰ ਹੋ ਗਿਆ, ਇਸ ਲਈ ਸਭ ਤੋਂ ਪਹਿਲਾਂ ਤੁਹਾਨੂੰ ਤੇ ਤੁਹਾਡੀ ਟੀਮ ਨੂੰ ਮੁਬਾਰਕਬਾਦ। ਔਰ ਸਾਨੂੰ ਇਹ ਦੱਸ ਦਿਓ ਕਿ ਇਹ ਕਿਵੇਂ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਔਰ ਕਿਵੇਂ ਇਸ ਦੀ ਪਲੈਨਿੰਗ ਕੀਤੀ।
ਜੀ, thank you very much. ਜਿਹੜੀ ਇਹ ਵਾਰਦਾਤ ਹੈ, ਇਹ ਲੁੱਟ ਦੀ ਵਾਰਦਾਤ ਬੜੇ ਵੱਡੇ ਪੱਧਰ 'ਤੇ ਇਹਨਾਂ ਨੇ ਪਲੈਨਿੰਗ ਕੀਤੀ। 4 ਤਰੀਕ ਦੀ ਜਿਹੜੀ ਹੈ ਸਵੇਰ ਦੀ ਗੱਲ ਹੈ, ਏਕੇ ਕੋਲਡ ਸਟੋਰ ਜਿਹੜਾ ਝਬਾਲ ਰੋਡ 'ਤੇ ਇਬਨ ਕਲਾ ਪਿੰਡ ਦੇ ਵਿੱਚ ਹੈਗਾ, ਉੱਥੇ ਜਿਹੜੀ ਇਹ ਵਾਰਦਾਤ ਹੋਈ ਹੈ, ਜਿਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਕਾਲੀ ਮਿਰਚ, ਅੰਜੀਰ, ਕਾਜੂ ਵਗੈਰਾ ਡਰਾਈ ਫਰੂਟ ਜਿਹੜੇ ਹੈ, ਹੋਰ ਕਰਿਆਨਾ ਸਮਾਨ ਹੈ, ਜਿਹੜਾ ਮਹਿੰਗਾ ਸਮਾਨ ਹੈ, ਉਹ ਜਿਹੜਾ ਹੈ ਉਹ ਲੁੱਟ ਲਿਆ ਗਿਆ ਸੀ।
ਮੈਂ
ਇਸ ਦੇ ਵਿੱਚ ਜਿਹੜਾ ਇਨੀਸ਼ੀਅਲ ਇਨਫੋਰਮੇਸ਼ਨ ਸਾਨੂੰ ਦਿੱਤੀ ਗਈ ਹੈ, ਉਹਦੇ ਵਿੱਚ ਇਹਨਾਂ ਨੇ 20 ਤੋਂ 25 ਬੰਦੇ ਦੱਸੇ ਸੀ ਅਤੇ ਹੁਣ ਤੱਕ ਦੀ ਸਾਰੀ ਤਫਤੀਸ਼ ਮੁਕੰਮਲ ਜਿਹੜੀ ਹੋਈ ਹੈ ਹੁਣ ਤੱਕ ਦੀ, ਉਹਦੇ ਮੁਤਾਬਕ ਇਹ 13 ਬੰਦੇ ਸਾਡੇ ਕੋਲ ਆਏ ਨੇ, ਪਲੱਸ ਜਿਹੜੇ 3 ਬੰਦੇ ਐਕਸਟਰਾ ਜਿਨ੍ਹਾਂ ਨੇ ਬਾਹਰੋਂ ਸਪੋਰਟ ਕੀਤਾ ਅਤੇ ਡਾਇਰੈਕਟਲੀ ਉਸ ਮੌਕੇ 'ਤੇ ਨਹੀਂ ਸਨ। ਇਹ ਟੋਟਲ 16 ਬੰਦੇ ਕਰੀਬਨ ਜਿਹੜੇ ਹੈ ਸਾਡੇ ਕੋਲ ਫਿਗਰ ਹੋ ਗਏ ਨੇ। 4 ਮੇਨ ਕਨਸਪੀਰੇਟਰ ਜਿਹੜੇ ਬੰਦੇ ਨੇ, ਉਹਨਾਂ ਦੀ ਗ੍ਰਿਫਤਾਰੀ ਹੋ ਗਈ ਹੈ। ਬਾਕੀ ਬੰਦੇ ਜਿਹੜੇ ਹੈ, ਉਹਨਾਂ ਵਾਸਤੇ ਟੀਮਸ ਜਿਹੜੀਆਂ ਲੱਗੀਆਂ ਹੋਈਆਂ ਨੇ, most probably by this today evening ਜਿਹੜੀ ਹੈ ਉਹਨਾਂ ਦੀ ਗ੍ਰਿਫਤਾਰੀ ਹੋ ਜਾਏਗੀ।
ਸਰ, ਸਾਨੂੰ ਇਹ ਦੱਸ ਦਿਓ ਕਿ ਜਿਵੇਂ ਇਹਨਾਂ ਦਾ ਧਿਆਨ ਕਿਵੇਂ ਗਿਆ ਇਸ ਪਾਸੇ, ਔਰ ਥਾਣਾ ਸਿੰਘ ਜਿਵੇਂ ਉਹਦੇ ਸਾਰਾ ਕ੍ਰਿਮੀਨਲ ਰਿਕਾਰਡ ਵੇਖਿਆ ਜਾਵੇ ਤਾਂ ਉਹ ਮਾਲਵੇ ਦਾ ਹੈ, ਤਾਂ ਇਸ ਜਗ੍ਹਾ ਦੇ ਉੱਤੇ ਉਹਨਾਂ ਦਾ ਧਿਆਨ ਕਿਵੇਂ ਗਿਆ ਔਰ ਇੱਥੇ ਕਿਹੜੇ ਕਿਹੜੇ ਸ਼ਖਸ ਇੱਥੇ ਪਹੁੰਚੇ ਔਰ ਕਿਹੜੇ ਕਿਹੜੇ ਬੰਦਿਆਂ ਨੂੰ ਉਹਨਾਂ ਨਾਲ ਲਾਇਆ, ਕਿਉਂਕਿ ਕੁਝ ਬੰਦੇ ਵੱਲੇ ਦੇ ਵੀ ਨੇ, ਆਦਮਪੁਰ ਦਾ ਵੀ ਜ਼ਿਕਰ ਆ ਰਿਹਾ, ਜੀਰੇ ਦਾ ਵੀ ਜ਼ਿਕਰ ਆ ਰਿਹਾ, ਗੁਰਦਾਸਪੁਰ, ਫਰੀਦਕੋਟ, ਇਸ ਬਾਰੇ ਦੱਸ ਦਿਓ।
ਜੀ, ਇਹਦੇ ਵਿੱਚ ਜੋ ਮੇਨ ਇਹ ਐਗਜ਼ੀਕਿਊਸ਼ਨ ਹੈ, ਇਹ ਥਾਣਾ ਸਿੰਘ ਵੱਲੋਂ ਹੋਈ ਹੈ। ਥਾਣਾ ਸਿੰਘ ਪੁਰਾਣਾ ਇਸ ਪੇਸ਼ੇ ਦਾ ਜਿਹੜਾ ਹੈਗਾ ਮੁਜਰਮ ਰਿਹਾ ਹੈ ਅਤੇ 11 ਦੇ ਕਰੀਬ ਉਹਦੇ ਖਿਲਾਫ ਪਰਚੇ ਦਰਜ ਨੇ ਅਤੇ ਵੱਖੋ ਵੱਖਰੀਆਂ ਜੇਲ੍ਹਾਂ 'ਚ ਇਹ ਰਿਹਾ ਹੈ, ਵੱਖੋ ਵੱਖਰੇ ਇਹਦੇ ਐਸੋਸੀਏਟਸ ਵੱਖੋ ਵੱਖਰੀਆਂ ਜੇਲ੍ਹਾਂ 'ਚ ਰਹੇ ਨੇ। ਸੋ ਬੰਦੇ ਹਾਇਰ ਕਰਨਾ ਇਹਦੇ ਵਾਸਤੇ ਕੋਈ ਜ਼ਿਆਦਾ ਵੱਡਾ ਕੰਮ ਨਹੀਂ ਸੀ। ਸੋ ਬੰਦੇ ਇਹਦੇ ਕੋਲ ਆਲਰੇਡੀ ਅਵੇਲੇਬਲ ਸਨ। ਰਵਿੰਦਰ ਕੁਮਾਰ ਜੋ ਕਿ ਇਹ ਆਦਮਪੁਰ।
ਥਾਣਾ ਸਿੰਘ ਦੇ ਵੀ ਦੱਸ ਦਿਓ ਪਹਿਲਾਂ ਕੀ ਕੰਮ ਕਰਦਾ ਸੀ ਇਹ?
ਥਾਣਾ ਸਿੰਘ ਜਿਹੜਾ ਹੈ ਪਹਿਲਾਂ ਗੋਦਾਮਾਂ ਦੇ ਵਿੱਚ ਜਿਹੜਾ ਹੈ ਇਹ ਢੋਆ ਢੁਆਈ ਦਾ ਕੰਮ ਹੋ ਗਿਆ, ਪੱਲੇਦਾਰੀ ਦਾ ਕੰਮ ਹੋ ਗਿਆ, ਇਸ ਤਰੀਕੇ ਦਾ ਕੰਮ ਕਰਦਾ ਸੀ।
ਉੱਥੇ ਚੋਰੀ ਪਾਸੇ ਕਰਦਾ ਜੀ।
ਅਤੇ ਇਸ ਦੀ ਬੈਕਗਰਾਊਂਡ ਜੋ ਹੈ ਇਹ FCI ਜ਼ੀਰੇ ਦੇ ਜਿਹੜਾ ਏਰੀਆ ਹੈ ਉੱਥੇ ਨਾ ਉਸ ਏਰੀਆ ਦੇ ਨਾਲ ਸੰਬੰਧਿਤ ਹੈ। ਇਹਦਾ ਫਾਦਰ ਜੋ ਸੀ ਉਹ FCI ਦਾ ਇੱਕ ਪੱਲੇਦਾਰ ਰਿਹਾ।
ਓਕੇ।
ਉੱਥੇ ਇਹਦੀ ਡੈਥ ਹੋ ਗਈ ਹੈ ਇਹਦੇ ਫਾਦਰ ਦੀ। ਉਸ ਤੋਂ ਬਾਅਦ ਇਹ ਜਿਹੜਾ ਹੈ ਉੱਥੇ ਕੰਮ ਕਰਨ ਲੱਗ ਗਿਆ। ਉਸ ਤੋਂ ਬਾਅਦ ਇਹ ਵੱਖੋ ਵੱਖਰੇ ਪ੍ਰਾਈਵੇਟ ਗੋਦਾਮਾਂ ਦੇ ਵਿੱਚ, ਸੈਲਰਾਂ ਦੇ ਵਿੱਚ ਜਿਹੜਾ ਹੈ ਕੰਮ ਕਰਦਾ। ਉੱਥੇ ਛੋਟੇ ਲੈਵਲ ਦੀ ਜਿਹੜੀ ਚੋਰੀ ਹੈ, ਦੋ ਗੱਟੇ ਤਿੰਨ ਗੱਟੇ ਚੋਰੀ ਕਰਨ ਦਾ ਇਹ ਰੂਟੀਨ ਇਹਨੇ ਜਿਹੜਾ ਹੈ ਬੰਨ੍ਹ ਲਿਆ ਸੀ। ਉਸ ਤੋਂ ਬਾਅਦ ਇਹ ਆਪਣੇ ਐਸੋਸੀਏਟਸ ਜਿਹੜੇ ਹੋਰ ਦੋ ਦੋ ਚਾਰ ਹੈ, ਉਹ ਨਾਲ ਜੋੜਨ ਲੱਗ ਗਿਆ। ਉਸ ਤੋਂ ਬਾਅਦ ਇਹਨਾਂ ਨੇ ਵੱਡੇ ਪੱਧਰ 'ਤੇ ਜਿਹੜੀ ਹੈ ਇੱਦਾਂ ਦੀਆਂ ਲੁੱਟ ਵਾਰਦਾਤਾਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਸਨ।
ਰਾਈਟ।
ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਇਹਨਾਂ ਨੇ ਪਲੈਨਿੰਗ ਕਿਵੇਂ ਕੀਤੀ, ਰਵਿੰਦਰ ਸਿੰਘ ਸਾਡੇ ਕੋਲ ਇੱਕ ਫਿਗਰ ਜਿਹੜਾ ਹੋਇਆ, ਜਿਹਦੀ ਬਾਅਦ 'ਚ ਗ੍ਰਿਫਤਾਰੀ ਹੋਈ ਹੈ। ਇਹ ਖਾਦਰ ਪਿੰਡ ਆਦਮਪੁਰ ਦੇ ਕੋਲ ਹੈ, ਉੱਥੇ ਦਾ ਇਹ ਰਿਹਾਇਸ਼ੀ ਹੈ। ਉੱਥੇ ਇਹਨੇ ਆਪਣੀ ਕੋਠੀ ਗੋਦਾਮ ਨੁਮਾ ਜਿਹੜੀ ਬਣਾਈ ਹੋਈ ਹੈ, ਜਿਹਦੇ ਵਿੱਚ ਇਹ ਚੋਰੀ ਦਾ ਮਾਲ ਸਮਾਨ ਵਗੈਰਾ ਜਿਹੜਾ ਟਿਕਾਉਂਦਾ ਹੈ। ਅਤੇ ਇਹਦੇ ਵੱਲੋਂ ਜਿਹੜਾ ਹੈ ਥਾਣਾ ਸਿੰਘ ਨੂੰ ਅਪਰੋਚ ਕਰਕੇ ਸਮਾਨ ਜਿਹੜਾ ਇਕੱਠਾ ਕਰਨ ਵਾਸਤੇ ਕਿਹਾ ਗਿਆ ਸੀ। ਇਹਨਾਂ ਨੇ ਪਲੈਨਿੰਗ ਕੀਤੀ ਅਤੇ ਥਾਣਾ ਸਿੰਘ ਕਿਉਂਕਿ ਇਸ ਸਾਰੇ ਕੰਮ ਦਾ ਭੇਤੀ ਵੀ ਰਿਹਾ ਹੋਇਆ ਅਤੇ ਇਹਨੂੰ ਉਹਨੇ 3 ਲੱਖ ਰੁਪਈਏ ਦੇ ਕਰੀਬ ਪੈਸੇ ਵੀ ਦਿੱਤੇ ਦੱਸੇ ਗਏ ਨੇ।
ਓਕੇ।
ਅਤੇ ਉਹ ਜਿਹੜੇ 3 ਲੱਖ ਰੁਪਈਏ ਹੈ, ਥਾਣਾ ਸਿੰਘ ਨੇ ਅੱਗੇ ਬੰਦਿਆਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਪੇਮੈਂਟ ਕਰਨ ਲਈ, ਗੱਡੀਆਂ ਹਾਇਰ ਕਰਨ ਲਈ ਅਤੇ ਆਪਣੀ ਗੱਡੀ ਵੀ ਇਹਨੇ ਆਪਣੀ ਯੂਜ਼ ਕੀਤੀ ਹੈ ਥੋੜ੍ਹੇ ਟਾਈਮ ਵਾਸਤੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਦੇ ਵਿੱਚ ਫਾਈਨਾਂਸ ਕੀਤੇ ਨੇ।
ਯੂਜ਼ ਕੀਤੇ।
ਅਤੇ ਜਿਹੜੇ ਇਨਸਾਈਡ ਇਨਫੋਰਮੇਸ਼ਨ ਪੁਲਿਸ ਨੂੰ ਪਹਿਲਾਂ ਵੀ ਸ਼ੱਕ ਸੀਗਾ ਕਿ ਇਨਸਾਈਡ ਇਨਫੋਰਮੇਸ਼ਨ ਗਈ ਹੈ, ਉਹ ਇਨਸਾਈਡ ਇਨਫੋਰਮੇਸ਼ਨ ਜੋ ਹੈ ਇੱਕ ਦਲਸ਼ੇਰ ਸਿੰਘ ਸ਼ੇਰਾ ਨਾਮ ਦਾ ਇੱਕ ਵਿਅਕਤੀ ਹੈ, ਜਿਹੜਾ ਸਾਂਗੜਾ ਪਿੰਡ ਹੈਗਾ ਏਬਣ ਕਲਾਂ ਦੇ ਕੋਲ, ਉੱਥੇ ਦਾ ਰਿਹਾਇਸ਼ੀ ਹੈ ਅਤੇ ਗਾਹੇ ਬਗਾਹੇ ਉਹਦੀ ਜਿਹੜੀ ਡਿਊਟੀ ਹੈਗੀ ਹੈ ਕਹਿ ਲਓ ਜਾਂ ਉਹਦਾ ਕੰਮ ਸੀ, ਉਹ ਇਸ AK cold store ਦੇ ਵਿੱਚ ਲੱਗਦਾ ਰਹਿੰਦਾ ਸੀ। ਉਹ ਗੱਡੀਆਂ ਦੇ ਨਾਲ ਆਉਂਦਾ ਸੀ ਅਤੇ ਸਮਾਨ ਜਿਹੜਾ ਹੈ ਢੋਆ ਢੁਆਈ ਉਹਦੀ ਕਰਦਾ ਰਹਿੰਦਾ ਸੀ। ਸੋ ਉਹਨੂੰ ਕਿਤੇ ਨਾ ਕਿਤੇ ਕੋਲਡ ਸਟੋਰ ਦੀ ਅੰਦਰਲੀ ਜਿਹੜੀ ਹੈਗੀ ਹੈ ਜਿਓਮੈਟਰੀ ਕਹਿ ਲਓ ਜਾਂ ਅੰਦਰ ਦੀ ਜਿਹੜੀ ਸਾਰਾ ਸਿਸਟਮ ਹੈਗਾ ਉਹਦਾ ਪਤਾ ਸੀ ਅਤੇ ਕਿੱਥੇ ਕਿਹੜਾ ਸਮਾਨ ਅਤੇ ਕਿਹੜਾ ਕੀਮਤੀ ਸਮਾਨ ਕਿੱਥੇ ਪਿਆ।
ਜਾਣਕਾਰੀ। ਓਕੇ।
ਸੋ ਇਹ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਥਾਣਾ ਸਿੰਘ ਨੂੰ ਉਸ ਵੱਲੋਂ ਪ੍ਰੋਵਾਈਡ ਕੀਤੀ ਗਈ। ਸੋ ਇਹ 4 ਤਰੀਕ ਦੀ ਸਵੇਰ ਨੂੰ ਇਹ ਸਾਰਾ ਜਿਹੜਾ ਗੈਂਗ ਹੈ, ਇੱਕ ਬਲੈਰੋ ਅਤੇ ਇੱਕ 509 ਆਈਸ਼ਰ ਟਰੱਕ ਜਿਹੜਾ ਹੈ ਉਹ ਲੈ ਕੇ ਉੱਥੇ ਪਹੁੰਚਦੇ ਨੇ।
ਜੀ ਜੀ, ਕੈਂਟਰ ਟਾਈਪ।
ਨਾਲ ਹੀ ਇੱਕ ਸਰਬਜੀਤ ਸਿੰਘ ਜੋ ਇਹਨਾਂ ਦਾ ਐਸੋਸੀਏਟ ਸੀ, ਉਹ ਮੋਟਰਸਾਈਕਲ 'ਤੇ ਆਉਂਦਾ, ਜਿਹੜਾ ਪਾਇਲਟ ਕਰਦਾ ਅਤੇ ਬਾਹਰਲੀ ਜਿਹੜੀ ਨਿਗਰਾਨੀ ਹੈ ਉਹਨੂੰ ਦਿੱਤੀ ਜਾਂਦੀ ਹੈ। ਤਾਂ ਇਹ ਸਾਰਾ ਸਮਾਨ ਟਰੱਕ 'ਤੇ ਲੱਦਣ ਤੋਂ ਅਤੇ ਬਲੈਰੋ 'ਤੇ ਲੱਦਣ ਤੋਂ ਬਾਅਦ ਇਹ ਜਿਹੜੇ ਨੇ ਇਹ ਝਬਾਲ ਰੋਡ 'ਤੇ ਆ ਕੇ ਇੱਕ ਤਾਂ ਇਹਨਾਂ ਦਾ ਬਲੈਰੋ ਜਿਹੜਾ ਕੈਂਪਰ ਹੈ ਉਹ ਸਿੱਧਾ ਜ਼ੀਰਾ ਚਲਾ ਜਾਂਦਾ ਅਤੇ ਜਿਹੜਾ 509 ਆਈਸ਼ਰ ਜਿਹੜਾ ਟਰੱਕ ਹੈ ਉਹ ਅਲੱਗ-ਅਲੱਗ ਰੂਟਸ ਤੋਂ ਹੁੰਦਾ ਹੋਇਆ ਅਟਾਰੀ ਵਗੈਰਾ ਤੋਂ ਹੁੰਦਾ ਹੋਇਆ, ਫਿਰ ਰੋਂਗ ਸਾਈਡ ਲੈ ਕੇ ਇੰਡੀਆ ਗੇਟ ਤੋਂ ਹੁੰਦਾ ਵੱਲੇ ਹੁੰਦਾ ਹੋਇਆ, ਵੱਲੇ ਜਿਹੜੇ ਇਹਨਾਂ ਦੇ ਨਾਲ ਦੇ ਐਸੋਸੀਏਟ ਸੀ ਉਹਨਾਂ ਨੂੰ ਡਰੋਪ ਕਰਦਾ।
ਬੱਲੇ। ਡਰੋਪ ਕਰ ਦਿੰਦੇ ਆ।
ਉਸ ਤੋਂ ਬਾਅਦ ਇਹ ਮਾਨਾਵਾਲਾ ਗੋਲਡਨ ਗੇਟ ਹੁੰਦਾ ਹੋਇਆ ਜਿਹੜਾ ਹੈ ਅੱਗੇ ਤਰਨ ਤਾਰਨ ਵਗੈਰਾ ਅੱਗੇ ਤੋਂ ਹੁੰਦਾ ਹੋਇਆ ਇਹ ਕਪੂਰਥਲਾ, then ਉੱਥੇ ਆਪਣਾ ਗੋਇੰਦਵਾਲ ਪਹੁੰਚ ਕੇ ਉੱਥੇ ਜਦੋਂ ਇਹ ਪਹੁੰਚਦੇ ਨੇ ਡਿਊ ਟੂ ਹਾਈ ਸਪੀਡ ਜਿਹੜਾ ਹੈ ਟਾਇਰ ਬਰਸਟ ਕਰਦਾ, ਸਮਾਨ ਖਿਲਰਦਾ ਹੈ।
ਗੋਇੰਦਵਾਲ।
ਉੱਥੇ ਲੋਕਲ ਲੋਕਾਂ ਨੂੰ ਇਹ ਆਪਣੀ ਆਇਡੈਂਟੀਟੀ ਲੁਕੋ ਕੇ, ਛੁਪਾ ਕੇ ਆਪਣੇ ਆਪ ਨੂੰ ਟਰੇਡਰ ਦੱਸਦੇ ਨੇ। ਉਹਨਾਂ ਦੀ ਮਦਦ ਲੈ ਕੇ JCB ਦੀ ਮਦਦ ਨਾਲ ਦੋ ਅਲੱਗ ਤੋਂ ਕੈਂਟਰ ਤੇ ਬਲੈਰੋ ਮੰਗਾ ਕੇ, ਉਹਨਾਂ ਛੋਟਾ ਹਾਥੀ ਮੰਗਾ ਕੇ ਉਹਨਾਂ ਤੇ ਸ਼ਿਫਟ ਕਰਦੇ ਆ। ਉਸ ਤੋਂ ਬਾਅਦ ਜਿਹੜਾ ਹੈ ਇਹ ਜਿਹੜਾ ਹੈ ਪ੍ਰਦੀਪ ਜਿਹੜਾ ਹੈ ਪ੍ਰਵੀਨ ਔਰ ਏਲੀਅਸ ਪ੍ਰਦੀਪ ਜਿਹੜਾ ਜਿਹਦੇ ਗੋਦਾਮ ਤੇ ਇਹ ਜੀਰੇ ਵਾਲਾ, ਉੱਥੇ ਇਹ ਸਾਰਾ ਸਮਾਨ ਲਵਾਇਆ ਜਾਂਦਾ ਹੈ।
ਜੀਰੇ ਵਾਲਾ ਜੀ।
ਤੇ ਕੈਂਟਰ ਤੇ ਜਿਹੜਾ ਦੂਜਾ ਵਹੀਕਲ ਹੈ, ਇਹ ਉੱਥੇ ਲੋਕਲ ਜਿਹੜਾ ਇੱਕ ਵਹੀਕਲ ਹੈ, ਕਮਰਸ਼ੀਅਲ ਵਹੀਕਲ ਪਾਰਕਿੰਗ ਹੈ, ਜਿਹੜੀ ਪੇਡ ਪਾਰਕਿੰਗ ਹੈ, ਉੱਥੇ ਸਲਿੱਪ ਵਗੈਰਾ ਸਾਰਾ ਕੁਝ ਕੱਟਦਾ ਹੈ, ਉੱਥੇ ਇਹਨਾਂ ਨੇ ਲਗਾਇਆ ਸੀ।
ਜੀ ਸਰ, ਇਹਨਾਂ ਨੇ ਮੈਂ ਇਹ ਜਾਣਨਾ ਚਾਹੁੰਦਾ ਕਿ ਆਮ ਤੌਰ ਤੇ ਚੋਰੀ ਕਰਦੇ ਨੇ ਜਾਂ ਸੋਨੇ ਦੀ ਚੋਰੀ, ਸੋਨੇ ਦੀ, ਕੈਸ਼ ਦੀ, ਡਰਾਈ ਫਰੂਟ ਨੂੰ ਇਹਨਾਂ ਨੇ ਕਿਵੇਂ ਟਾਰਗੇਟ ਕੀਤਾ ਔਰ ਕੀ ਇਹਨਾਂ ਨੂੰ ਲੱਗਾ ਕਿ ਇਹਨਾਂ ਦੀ ਸੋਚ ਕੀ ਸੀ ਕਿ ਰੱਖਾਂਗੇ, ਕਿਉਂਕਿ ਇਹ ਚੀਜ਼ ਐਸੀ ਹੈ ਲੰਬਾ ਸਮਾਂ ਕੋਲਡ ਸਟੋਰ 'ਚ ਹੀ ਰਹਿ ਸਕਦੀ ਹੈ, ਖਰਾਬ ਵੀ ਹੋ ਸਕਦੀ। ਇਹਨਾਂ ਨੇ ਵੇਚਣ ਦੀ ਯੋਜਨਾ ਵੀ ਬਣਾ ਲਈ ਸੀਗੀ?
ਦੇਖੋ ਜੀ, ਜਿਹੜੀ ਇਹ ਸਾਰੀ ਵਾਰਦਾਤ ਹੈ, ਜੇ ਤੁਸੀਂ ਇਹਨੂੰ ਮਾਈਨਿਊਟਲੀ ਚੈੱਕ ਕਰੋਗੇ, ਥਾਣਾ ਸਿੰਘ ਜੋ ਹੈ ਇਹ ਪਹਿਲਾਂ ਚੌਲਾਂ ਦੇ ਗੱਟੇ ਜਿਹੜੇ ਹੈਗੇ ਆ ਉਹਨਾਂ ਨੂੰ ਇਹ ਅੱਗੇ ਪਿੱਛੇ ਕਰਦਾ ਰਿਹਾ। ਉਸ ਤੋਂ ਬਾਅਦ ਜਿਹੜਾ ਹੈ ਇਹ ਹੋਰ ਗੋਦਾਮਾਂ ਦੇ ਵਿੱਚ ਕਣੀ ਕਹਿ ਲਓ ਜਾਂ ਹੋਰ ਜਿਹੜੀ ਆਈਟਮ ਹੈਗੀ ਉਹਨੂੰ ਅੱਗੇ ਪਿੱਛੇ ਕਰਦਾ ਰਿਹਾ।
ਹੂੰ ਹੂੰ ਹੂੰ
ਸੋ ਇਸ ਜਿਹੜਾ ਹੈਗਾ ਪੂਰੇ ਦੇ ਪੂਰੇ ਇਸ ਪ੍ਰੋਸੈਸ ਨੂੰ ਜਾਣਦਾ ਹੈ, ਗੋਦਾਮ ਦੇ ਵਿੱਚ ਸਮਾਨ ਕਿਵੇਂ ਕਿਸ ਤਰੀਕੇ ਨਾਲ ਉਤਾਰਨਾ, ਤੇ ਇਸੇ ਦੇ ਤਹਿਤ ਹੀ 11 ਪਰਚੇ ਇਸ ਤੇ ਇਸ ਤਰੀਕੇ ਦੇ ਨਾਲ ਹੀ ਹੋਏ ਨੇ।
ਰੱਖਣਾ ਜੀ।
ਤੇ ਸਾਰਾ ਦਾ ਸਾਰਾ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਜਿਹੜਾ ਹੈਗਾ ਥਾਣਾ ਸਿੰਘ ਦਾ ਰੋਲ ਜਿਹੜਾ ਹੈ ਉਹ ਇੰਪੋਰਟੈਂਟ ਹੈ।
ਅਗਲੇ ਦਿਨ ਇਹ ਵੀ ਇਹਨਾਂ ਦੀ ਯੋਜਨਾ ਹੋ ਸਕਦੀ ਸਰ ਕਿ ਇਹਨਾਂ ਨੇ ਇਹਨੂੰ ਵੇਚਣਾ ਹੋਵੇ, ਇਸ ਲਈ ਵੀ ਵੱਖ-ਵੱਖ ਵਪਾਰੀਆਂ ਨਾਲ, ਕਿਉਂਕਿ ਮਾਲ ਬਹੁਤ ਜ਼ਿਆਦਾ ਸੀ, ਵੱਖ-ਵੱਖ ਸ਼ਹਿਰਾਂ 'ਚ ਵੇਚਣ ਦੀ ਯੋਜਨਾ ਹੋਏਗੀ।
ਜੀ ਬਿਲਕੁਲ ਜੀ, ਇਹ ਸਾਰੀ ਇੰਟਰੋਗੇਸ਼ਨ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਦੋਂ ਬਾਕੀ ਦੋਸ਼ੀ ਜਿਹੜੇ ਹੈ ਉਹ ਗ੍ਰਿਫਤਾਰ ਹੋ ਜਾਂਦੇ ਆ ਤੇ ਇਕੱਲੇ ਇਕੱਲੇ ਦੀ ਜੋ ਲਿੰਕ ਐਵੀਡੈਂਸ ਨੇ ਸਾਰਾ ਕੁਝ ਹੈ ਉਹ ਪੁਲਿਸ ਵੱਲੋਂ ਲਿਆ ਜਾਏਗਾ। ਤੇ ਜਿਹੜਾ ਹੈ ਤੁਸੀਂ ਗੱਲ ਕਹੀ ਹੈ ਕਿ ਵੇਚਣ ਦੀ ਇਹਨਾਂ ਦੀ ਜਿਹੜੀ ਯੋਜਨਾ ਜਿਹੜੀ ਸੀ ਥਾਣਾ ਸਿੰਘ ਐਂਡ ਕੰਪਨੀ ਦੀ, ਜੋ ਇਹ ਗੈਂਗ ਹੈ, ਇਹ ਸਾਰੀ ਦੀ ਸਾਰੀ ਇਹਨਾਂ ਦੀ ਜਿਹੜਾ ਹੈ ਸਟੋਲਨ ਆਈਟਮ ਜਿਹੜੀਆਂ ਹੈ ਉਹ ਮਾਰਕੀਟ ਦੇ ਵਿੱਚ, ਓਪਨ ਮਾਰਕੀਟ ਦੇ ਵਿੱਚ ਵੇਚਣ ਦੀ ਯੋਜਨਾ ਸੀ।
ਸਰ, ਇਹਨਾਂ ਦਾ ਜਿਹੜੇ ਵਪਾਰੀ ਸੀਗੇ, ਕਿਉਂਕਿ ਇੱਕ ਵਪਾਰੀ ਦਾ ਸਮਾਨ ਨਹੀਂ, ਵੱਖ-ਵੱਖ ਵਪਾਰੀਆਂ ਦਾ ਸੀ, ਤੁਹਾਡੇ ਕੋਲ ਆਏ ਵੀ ਸੀ ਵਪਾਰੀ ਸਾਹਿਬਾਨ, ਤਾਂ ਉਹਨਾਂ ਨਾਲ ਗੱਲ ਹੋ ਗਈ ਹੈ, ਉਹਨਾਂ ਨੂੰ ਦੱਸਤਾ ਕਿ ਮਾਲ ਰਿਕਵਰ ਹੋ ਗਿਆ ਜਾਂ ਉਹਨਾਂ ਦੀ ਸੈਟੀਸਫੈਕਸ਼ਨ ਹੈ ਵੀ ਪੂਰਾ ਰਿਕਵਰ ਹੋ ਗਿਆ ਜੀ?
ਜੀ ਬਿਲਕੁਲ ਜੀ, ਮੇਰੀ ਉਹਨਾਂ ਨਾਲ ਗੱਲ ਹੋਈ ਹੈ ਤੇ ਉਹ ਬੜੇ ਉਹਨਾਂ ਨੇ ਇਸ ਗੱਲ ਨੂੰ ਬੜੇ ਤਸੱਲੀ ਜਿਹੜੀ ਹੈ ਵਿਅਕਤ ਕੀਤੀ ਹੈ ਕਿ ਪੁਲਿਸ ਵੱਲੋਂ ਬੜੀ ਸਖਤੀ ਦੇ ਨਾਲ ਤੇ ਸਵਿਫਟਲੀ ਜਿਹੜਾ ਹੈਗਾ ਇਹ ਕੰਮ ਕੀਤਾ ਗਿਆ। ਤੇ ਸੈਕੰਡਲੀ ਜਿਹੜਾ ਹੈ ਉਹਨਾਂ ਨੂੰ ਅਸੀਂ ਕਨਵੇ ਵੀ ਕਰ ਦਿੱਤਾ। ਜਿੱਥੋਂ ਤੱਕ ਰਿਕਵਰੀ ਦਾ ਸਵਾਲ ਹੈ, ਅਸੀਂ ਸਾਰੀ ਸਾਰੀ ਰਿਕਵਰੀ ਕਰ ਲਈ ਹੈ।
ਸਰ, ਜਿਹੜੇ ਵੈਪਨ ਯੂਜ਼ ਕੀਤੇ ਸੀ ਇਹਨਾਂ ਨੇ, ਉਸ ਬਾਰੇ ਦੱਸ ਸਕੋ ਕਿ ਕਿਹੜੇ ਵੈਪਨ ਯੂਜ਼ ਕੀਤੇ ਸੀ ਔਰ ਕਿੰਨੇ ਰਿਕਵਰ ਹੋਏ ਨੇ?
ਦੇਖੋ ਜੀ, ਮੌਕੇ ਤੇ ਇਹਨਾਂ ਨੇ ਇੱਕ ਟੋਏ ਪਿਸਟਲ ਤੇ ਇੱਕ ਦੇਸੀ ਕੱਟਾ ਯੂਜ਼ ਕਰਿਆ। ਇਸ ਤੋਂ ਇਲਾਵਾ ਇਹਨਾਂ ਕੋਲ ਰੋਡਾਂ, ਕਿਉਂਕਿ ਮੌਕੇ ਤੇ ਇਹਨਾਂ ਨੇ ਤੇਜ਼ ਹਥਿਆਰ, ਧਾਰ ਹਥਿਆਰ ਜਿਹੜੇ ਉਹ ਵੀ ਵਰਤੇ ਦੱਸੇ ਗਏ ਨੇ ਤੇ ਉਹ ਵੀ ਜਿਹੜੇ ਹੈਗੇ ਇਹਨਾਂ ਕੋਲੋਂ ਰਿਕਵਰ ਹੋਏ ਨੇ।
ਤੇਜ਼ ਧਾਰ ਲੇਬਰ ਦੇ ਸਰ ਬੰਦੇ ਕਿੰਨੇ ਸੀ ਗੋਦਾਮ ਦੇ ਵਿੱਚ?
ਜਿਹੜੇ ਗੋਦਾਮ ਦੇ ਵਿੱਚ ਸਾਨੂੰ 5 ਤੋਂ 7 ਬੰਦੇ ਦੱਸੇ ਗਏ ਸੀ।
ਤੇ ਜਿਹੜੇ ਈਜ਼ੀਲੀ ਇਹਨਾਂ ਨੇ ਡਰਾ ਲਏ ਜੀ?
ਈਜ਼ੀਲੀ ਇਹਨਾਂ ਨੇ ਬੰਧਕ ਬਣਾ ਲਏ, ਕਿਉਂਕਿ ਉਹ ਸੁੱਤੇ ਹੋਏ ਸੀ, ਉਹ ਹਲੇ ਉਹ ਸਲੀਪੀ ਸੀਗੇ ਤੇ ਉਹਨਾਂ ਨੂੰ ਜਿਹੜਾ ਇਹਨਾਂ ਨੇ ਬੜੇ ਆਰਾਮ ਦੇ ਨਾਲ ਜਿਹੜਾ ਹੈ ਕਾਬੂ ਕਰ ਲਿਆ, ਉਹਨਾਂ ਨੂੰ ਬੰਨ੍ਹ ਲਿਆ, ਉਹਨਾਂ ਦੇ ਹੱਥ ਬੰਨ੍ਹ ਲਏ ਤੇ ਉਹਨਾਂ ਨੂੰ ਜਿਹੜਾ ਹੈ ਮੂੰਹ ਵਗੈਰਾ ਇਹਨਾਂ ਦੇ ਬੰਨ੍ਹ ਕੇ ਇਹਨਾਂ ਨੂੰ ਕਾਬੂ ਕਰ ਲਿਆ।
ਸਰ, ਮੇਰੇ ਛੋਟੇ ਛੋਟੇ ਸਵਾਲ ਨੇ। ਇੱਕ ਤੇ ਸ਼ੇਰੇ ਦਾ ਨਾਮ ਸਾਹਮਣੇ ਆ ਗਿਆ ਜਿਹੜਾ ਕਿੰਗ ਪਿੰਨ ਸੀਗਾ। ਸ਼ੇਰੇ ਤੋਂ ਇਲਾਵਾ ਇਹਨਾਂ ਦੇ ਬੰਦੇ ਵੀ ਰੈਕੀ ਕਰਨ ਆਉਂਦੇ ਹੁੰਦੇ ਸੀਗੇ?
ਦੇਖੋ ਜੀ, ਸਾਰੀ ਇਨਫੋਰਮੇਸ਼ਨ ਜਿਹੜੀ ਹੈ ਹੁਣ ਤੱਕ ਦੀ ਇੰਟਰੋਗੇਸ਼ਨ ਜਿਹੜੀ ਸਾਡੇ ਕੋਲ ਆਈ ਹੈ, ਇਨਵੈਸਟੀਗੇਸ਼ਨ, ਉਹਦੇ ਵਿੱਚ ਸ਼ੇਰੇ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਤੇ ਕਿਉਂਕਿ ਜਿਹੜਾ ਥਾਣਾ ਸਿੰਘ ਤੇ ਇਹਨਾਂ ਦਾ ਗੈਂਗ ਹੈ, ਇਹ ਪਹਿਲਾਂ ਵੀ ਇਸ ਤਰ੍ਹਾਂ ਦੀ ਵਾਰਦਾਤਾਂ ਦੇ ਵਿੱਚ ਲਿਪਤ ਰਿਹਾ ਹੈ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਬਹੁਤ ਬਾਰੀਕੀ ਨਾਲ ਪਤਾ ਹੈ, ਗੋਦਾਮ ਦੇ ਵਿੱਚ ਕਿਵੇਂ ਗੱਟੇ ਕਿਸ ਤਰੀਕੇ ਨਾਲ ਰੱਖੇ ਜਾਂਦੇ ਆ ਤੇ ਕੀ ਜਿਹੜਾ ਉੱਥੇ ਜਿਹੜਾ ਹੈ ਆਉਣ ਜਾਣ ਦਾ ਸਿਸਟਮ ਹੁੰਦਾ, ਤੇ ਇਹ ਸਾਰੀ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਬੜੇ ਬਖੂਬੀ ਢੰਗ ਦੇ ਨਾਲ ਪਤਾ ਹੁੰਦੀਆਂ ਨੇ।
ਇਹ ਸਰ, ਇਸ ਕੇਸ ਦੇ ਵਿੱਚ ਮੈਂ ਆਪਣੇ ਅਖੀਰ ਤੇ ਆਉਣਾ ਜੀ, ਫਿਰੋਜ਼ਪੁਰ ਦਾ ਨਾਮ ਆ ਰਿਹਾ, ਜੀਰੇ ਦਾ ਨਾਮ ਆ ਰਿਹਾ, ਫਰੀਦਕੋਟ ਦਾ ਨਾਮ ਆ ਰਿਹਾ, ਆਦਮਪੁਰ ਦਾ ਨਾਮ ਆ ਰਿਹਾ, ਵੱਲੇ ਦਾ ਨਾਮ ਆ ਰਿਹਾ ਔਰ ਵਾਰਦਾਤ ਦਿੰਦੇ ਨੇ ਅੰਮ੍ਰਿਤਸਰ ਦੇ ਵਿੱਚ। ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਇਹ ਅਪਰਾਧੀ ਜਿਹੜੇ ਨੇ, ਤੁਸੀਂ ਬਕਾਇਦਾ ਇਹਨਾਂ ਦੀ ਡਿਟੇਲ ਵੀ ਦੇ ਦਿੱਤੀ ਵੀ ਕਿੱਥੇ ਕਿੱਥੇ ਕਿਹੜੀ ਕਿਹੜੀ ਸੈਕਸ਼ਨ ਤਹਿਤ ਇਹਨਾਂ ਨੇ ਪਰਚਾ ਵਾਰਦਾਤ ਕੀਤੀ ਹੈ। ਇਹ ਸਾਰੇ ਸਰ ਕ੍ਰਿਮੀਨਲ ਜਿਹੜੇ ਸੀ, ਇਹਨਾਂ ਨੂੰ ਇਕਜੁੱਟ ਕਿਹਨੇ ਕੀਤਾ? ਥਾਣਾ ਸਿੰਘ ਨੇ ਕੀਤਾ? ਔਰ ਇਹਨਾਂ ਦੀ ਆਪਸ ਦੇ ਵਿੱਚ ਜੁਆਇੰਟ ਕਿਵੇਂ ਹੋਏ ਔਰ ਇਹਨਾਂ ਨੇ ਕਿਵੇਂ ਗੈਂਗ ਬਣਾਇਆ ਔਰ ਏਡੀ ਵੱਡੀ ਵਾਰਦਾਤ ਨੂੰ? ਔਰ ਜੇਕਰ ਇਹ ਤੁਸੀਂ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ, ਨਹੀਂ ਤੇ ਇਹਨਾਂ ਦੇ ਜਿਸ ਨਾਲ ਇਹਨਾਂ ਨੇ ਕੰਮ ਕੀਤਾ ਸੀ, ਅਗਲੇ ਦਿਨਾਂ 'ਚ ਹੋਰ ਪਾਸੇ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਸਕਦੇ ਸੀ। ਇਕੱਠਾ ਕਰਨ ਵਾਲਾ ਸੂਤਰਧਾਰ ਥਾਣਾ ਸਿੰਘ ਹੀ ਸੀਗਾ ਜੀ?
ਦੇਖੋ ਜੀ, ਇਹਦੇ ਵਿੱਚ ਜੋ ਹੈ ਰਵਿੰਦਰ ਸਿੰਘ ਤੇ ਥਾਣਾ ਸਿੰਘ ਆਪਸ 'ਚ ਜਾਣਕਾਰ ਸੀ, ਕਿਉਂਕਿ ਅੱਗੇ ਵੀ ਉਹ ਚੋਰੀ ਦਾ ਸਮਾਨ ਜਿਹੜਾ ਹੈ ਉਹਦੇ ਕੋਲ ਲਗਾਉਂਦਾ ਸੀ ਤੇ ਜਦੋਂ ਇਹ ਪਲੈਨਿੰਗ ਹੋ ਗਈ ਤਾਂ ਥਾਣਾ ਸਿੰਘ ਦੇ, ਕਿਉਂਕਿ ਪਹਿਲਾਂ ਇਹਨੇ ਆਪਣਾ ਗੈਂਗ ਚਲਾਇਆ ਹੋਇਆ ਇਸ ਤਰੀਕੇ ਦਾ ਤੇ ਵੱਖੋ ਵੱਖਰੇ ਜੇਲ੍ਹਾਂ ਦੇ ਵਿੱਚ ਇਹ ਰਿਹਾ ਹੈ ਤੇ ਜੇਲ੍ਹਾਂ ਦੇ ਵਿੱਚ ਇਹਦੀ ਕਾਫੀ ਜਿਹੜੀ ਹੈਗੀ ਹੈ ਲੋਕਾਂ ਦੇ ਨਾਲ ਵਾਕਫੀਅਤ ਹੋਈ ਹੈ, ਕ੍ਰਿਮੀਨਲ ਬੈਕਗਰਾਊਂਡ ਤੋਂ ਲੋਕ ਹੁੰਦੇ ਨੇ ਤੇ ਇਹਨੇ ਉੱਥੇ ਆਪਣਾ ਗੈਂਗ ਜਿਹੜਾ ਹੈ ਐਕਸਪੈਂਡ ਵੀ ਕੀਤਾ ਹੈ।
ਓਕੇ।
ਇਹਦੇ ਆਪ ਦੇ ਬੰਦੇ ਵੀ ਕਈ ਜੇਲ੍ਹਾਂ ਵਿੱਚ ਸਨ ਤੇ ਜਿਹੜੇ ਬੇਲ ਆਊਟ ਸੀਗੇ, ਜਿਹੜੇ ਬਾਹਰ ਸੀਗੇ, ਉਹ ਸਾਰੇ ਇਹਨੇ ਇਕੱਠੇ ਕੀਤੇ। ਤੁਸੀਂ ਦੇਖੋਗੇ ਇੱਕ ਰਿੰਕੂ ਕਰਕੇ ਇੱਕ ਇਹਦੇ 'ਚ ਦੋਸ਼ੀ ਹੈ, ਉਹ ਇਹਦੇ ਸਾਢੂ ਲੱਗਦਾ ਹੈ ਤੇ ਉਹ ਰਿੰਕੂ ਦਾ ਹੀ ਬ੍ਰਦਰ ਜਿਹੜਾ ਹੈਗਾ ਉਹ ਵੀ ਇਹਦੇ ਨਾਲ ਜਿਹੜਾ ਵਾਰਦਾਤ ਸ਼ਾਮਲ ਸੀ।
ਓਕੇ।
ਸੋ ਇਹ ਜਿਹੜਾ ਹੈਗਾ ਇਹ ਜਿਹੜੇ ਰਿੰਕੂ ਅਤੇ ਉਹਦਾ ਭਰਾ ਜਿਹੜਾ ਇਹ ਵੱਲੇ ਤੋਂ ਨੇ, ਠੀਕ ਹੈ, ਵੱਲੇ ਜਿਹੜੀ ਹੈਗੀ ਇਹਦੇ ਰਿਸ਼ਤੇਦਾਰੀ ਹੈਗੀ ਹੈ। ਸੋ ਇੱਕ ਜਿਹੜਾ ਹੈਗਾ ਜਿਹੜਾ ਇੱਕ ਕਿਨਸ਼ਿਪ ਨੈਟਵਰਕ ਵੀ ਇਹਦੇ ਵਿੱਚ ਕੰਮ ਆਇਆ।
ਓਕੇ, ਇਹਨੇ ਸਾਰਾ
ਜਿਹੜੀ ਇਹਨਾਂ ਦੇ ਐਸੋਸੀਏਟ ਸੀਗੇ ਉਹ ਥੋੜ੍ਹੇ ਰਿਲੇਸ਼ਨ 'ਚ ਵੀ ਸੀਗੇ ਤੇ ਸੈਕੰਡਲੀ ਜਿਹੜਾ ਹੈ ਜੇਲ੍ਹ ਤੋਂ ਕਾਫੀ ਇਹਨਾਂ ਨੂੰ ਕ੍ਰਿਮੀਨਲ ਮਾਈਂਡਡ ਜਿਹੜੇ ਪਰਸਨਸ ਇਕੱਠੇ ਹੋਏ ਨੇ, ਇਸੇ ਗੈਂਗ ਦੇ ਤਹਿਤ ਇਸੇ ਤਰ੍ਹਾਂ ਤਰੀਕੇ ਦੀ ਵਾਰਦਾਤ ਕਰਨ ਵਾਲੇ ਜਿਹੜੇ ਇਕੱਠੇ ਹੋਏ ਸੀ।
ਬਿਲਕੁਲ ਕ੍ਰਿਮੀਨਲ ਮਾਈਂਡਡ ਵੀ ਇਕੱਠੇ ਹੋ ਗਏ। ਸਰ, ਅੰਮ੍ਰਿਤਸਰ ਪੁਲਿਸ ਦੇ ਉੱਤੇ ਇਸ ਵਾਰਦਾਤ ਨੂੰ ਲੈ ਕੇ ਕਾਫੀ ਪ੍ਰੈਸ਼ਰ ਸੀ, ਕਿਉਂਕਿ ਵਪਾਰੀ ਸਾਰੇ ਸ਼ਹਿਰ ਦੇ ਸੀਗੇ, ਤੁਹਾਨੂੰ ਮਿਲਣ ਵੀ ਆਏ, ਤੁਸੀਂ ਤਾਂ ਮੌਕੇ 'ਤੇ ਵੀ ਗਏ, ਵਪਾਰੀਆਂ ਨੂੰ ਮਿਲਣ ਗਏ। ਪੁਲਿਸ ਦੇ ਪ੍ਰੈਸ਼ਰ ਦੇ ਬਾਵਜੂਦ ਇਹਦੇ ਵਿੱਚ ਜਿਹੜੀਆਂ ਜਿਹੜੀਆਂ ਟੀਮਾਂ ਤੁਸੀਂ ਲਾਈਆਂ, ਮੈਂ ਉਹਨਾਂ ਬਾਰੇ ਜਾਣਨਾ ਚਾਹੁੰਦਾ। ਜੋ ਜਾਣਕਾਰੀ ਮਿਲੀ ਕਿ ਚਾਟੀਵਿੰਡ ਦੀ ਪੁਲਿਸ ਵੀ ਲੱਗੀ ਸੀ, ਸਪੈਸ਼ਲ ਸੈੱਲ, CIA ਜਾਂ ਤੁਸੀਂ ਜਾਂ SPD ਸਾਹਿਬ, ਵੱਡੇ ਆਫੀਸਰ ਸਾਹਿਬ ਨੇ, ਇਹ ਸਾਰੇ ਲੀਡ ਕਰ ਰਹੇ ਸੀਗੇ, ਤਾਂ ਕਿਸ ਤਰ੍ਹਾਂ ਦਾ ਪ੍ਰੈਸ਼ਰ ਸੀ ਔਰ ਜਿਹੜੇ ਮੁਲਾਜ਼ਮਾਂ ਨੇ ਇਸ ਵਾਰਦਾਤ ਨੂੰ ਕੀਤਾ ਟਰੇਸ ਆਊਟ, ਉਹਨਾਂ ਦੇ ਲਈ ਕੀ ਪੁਲਿਸ ਵੱਲੋਂ ਕੀ ਉਹ ਜਿਹੜੇ ਸ਼ਲਾਘਾ ਪੱਤਰ ਨੇ ਜਾਂ ਹੋਰ ਕੀ ਤੁਹਾਡੇ ਵੱਲੋਂ ਇਨੀਸ਼ੀਏਟ ਕੀਤਾ ਜਾਏਗਾ ਜੀ?
ਜੀ ਬਿਲਕੁਲ ਜੀ, ਪੁਲਿਸ ਵੱਲੋਂ ਬੜਾ ਜਲਦੀ ਤੇ ਬੜਾ ਵਧੀਆ ਤਰੀਕੇ ਦੇ ਨਾਲ ਕੰਮ ਕੀਤਾ ਗਿਆ। ਅੰਮ੍ਰਿਤਸਰ ਦਿਹਾਤੀ ਪੁਲਿਸ ਜਿਹੜੀ ਹੈ ਇਸੇ ਤਰੀਕੇ ਨਾਲ ਅੱਗੇ ਫਿਊਚਰ 'ਚ ਵੀ ਕੰਮ ਕਰਦੇ ਰਹੇਗੀ।
ਪ੍ਰੈਸ਼ਰ ਸੀ ਨਾ ਵੈਸੇ
ਜਿਹੜੇ ਪ੍ਰੈਸ਼ਰ ਦੀ ਤੁਸੀਂ ਗੱਲ ਕਰਦੇ ਹੋ, ਕੋਈ ਵੀ ਵਾਰਦਾਤ ਇਸ ਲੈਵਲ ਦੀ ਹੋ ਜਾਂਦੀ ਤਾਂ ਪ੍ਰੈਸ਼ਰ ਅਮੂਮਨ ਹੁੰਦਾ ਹੀ ਹੈ, ਪਰ ਪੰਜਾਬ ਸਰਕਾਰ ਵੱਲੋਂ ਮੰਤਰੀ ਸਾਹਿਬ ਆਏ ਤੇ ਹੋਰ ਜਿਹੜੇ MLA ਸਾਹਿਬ ਆਏ, ਉਹਨਾਂ ਵੱਲੋਂ ਜਿਹੜਾ ਸਾਨੂੰ ਹੌਸਲਾ ਅਫਜ਼ਾਈ ਕੀਤੀ ਗਈ ਹੈ ਤੇ ਟਾਈਮ ਵੀ ਸਾਨੂੰ ਮਿਲਿਆ ਸੀ, ਪ੍ਰੋਪਰ ਜਿਹੜਾ ਆਪਣਾ ਜਿਹੜਾ ਧਿਆਨ ਹੈ ਇਸ ਵਾਰਦਾਤ ਨੂੰ ਸੋਲਵ ਕਰਨ 'ਚ ਲਗਾਇਆ ਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਉਹਨਾਂ ਨੇ ਮੌਕੇ 'ਤੇ ਜਾ ਕੇ ਸਾਨੂੰ ਹੱਲਾਸ਼ੇਰੀ ਵੀ ਦਿੱਤੀ ਹੈ, ਹੌਸਲਾ ਅਫਜ਼ਾਈ ਵੀ ਕੀਤੀ ਹੈ।
ਸਰ, ਬਾਕੀ ਮੁਲਜ਼ਮ ਸ਼ਾਮ ਤੱਕ ਤੁਸੀਂ ਕਿਹਾ ਫੜੇ ਜਾਣਗੇ, that means ਫੜੇ ਗਏ ਨੇ ਜਾਂ ਰਡਾਰ ਤੇ ਨੇ?
ਨਹੀਂ, ਉਹ ਫੜੇ ਜਾਣਗੇ ਜੀ, ਸਾਡੀਆਂ ਟੀਮਾਂ ਜਾ ਰਹੀਆਂ ਨੇ, ਕਿਉਂਕਿ ਜਦੋਂ ਵੀ ਕੋਈ ਦੋਸ਼ੀ ਸਹਿ ਦੋਸ਼ੀ ਫੜਿਆ ਜਾਂਦਾ ਹੈ ਤਾਂ ਜਿਹੜਾ ਹੋਰ ਜਿਹੜੇ ਨਾਲ ਦੇ ਦੋਸ਼ੀ ਹੁੰਦੇ ਆ ਉਹ ਜ਼ਿਆਦਾਤਰ ਜਿਹੜੇ ਆ ਭੱਜ ਜਾਂਦੇ ਨੇ ਜਾਂ ਲੁਕ ਜਾਂਦੇ ਨੇ। ਉਹ ਥੋੜ੍ਹਾ ਜਿਹਾ ਉਸ ਤਰੀਕੇ ਦਾ ਚੱਲ ਰਿਹਾ, ਕਿਉਂਕਿ ਵਾਰਦਾਤ ਜਿਹੜੀ ਹੈ ਇਹ ਕਾਫੀ ਚਰਚਾ ਦੇ ਵਿੱਚ ਸੀ ਅਤੇ ਇਹਦੀ ਜਿਹੜੀ ਕਿਉਂਕਿ ਸੋਲਵ ਕਰ ਲਿਆ ਗਿਆ, ਕਾਫੀ ਦੇਰ ਤੋਂ ਇਹਦੀ ਚਰਚਾ ਵੀ ਚੱਲ ਰਹੀ ਹੈ ਕਿ ਪੁਲਿਸ ਨੇ ਫਲਾਣੇ ਨੂੰ ਫੜ ਲਿਆ, ਇਹਨੂੰ ਫੜ ਲਿਆ, ਅਤੇ ਉਹ ਜਿਹੜੀ ਚੀਜ਼ ਹੈਗੀ ਹੈ ਜਦੋਂ ਇਹ ਚੱਲਦੀ ਹੈ ਅਤੇ ਪਬਲਿਕ ਦੇ ਵਿੱਚ ਜਾਂਦੀ ਹੈ ਤਾਂ ਜਿਹੜਾ ਦੋਸ਼ੀ ਆ ਉਹ ਵੀ ਅਲਰਟ ਹੋ ਜਾਂਦਾ ਕਈ ਵਾਰ, ਅਤੇ ਉਸ ਚੀਜ਼ਾਂ ਸਾਰੀਆਂ ਨੇ ਅਤੇ ਸੂਨ ਵੈਰੀ ਅਸੀਂ ਜਿਹੜਾ ਹੈ ਹੁਣ ਇਹਨੂੰ ਫੜ ਵੀ ਲਵਾਂਗੇ।
ਜੀ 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 ਜੀ। ਇਹ ਸਰ ਵਪਾਰੀ ਸਾਹਿਬ ਨੇ ਇਹ ਕੋਰਟ ਦੇ ਵਿੱਚੋਂ ਸਮਾਨ ਜਿਹੜਾ ਹੈ ਆਪਣਾ ਲੈਣਗੇ, ਉਹਨਾਂ ਨੂੰ ਦੱਸ ਦਿੱਤਾ ਗਿਆ ਹੈ?
ਜੀ ਬਿਲਕੁਲ ਜੀ, ਕਿਉਂਕਿ ਇਹਦੇ 'ਚ ਕਈ ਪੈਰੀਸ਼ੇਬਲ ਆਈਟਮਸ ਨੇ, ਅਸੀਂ ਜੱਜ ਜਿਹੜਾ ਹੈ ਜੱਜ ਸਾਹਿਬ ਨੂੰ ਜਿਹੜਾ ਜ਼ਿਆਦਾ ਸਮਾਂ ਰੱਖ ਨਹੀਂ ਸਕਦੇ।
ਓਕੇ, ਜ਼ਿਆਦਾ ਸਮਾਂ ਰੱਖ ਵੀ ਨਹੀਂ ਸਕਦੇ ਨਾ।
ਅਸੀਂ ਉਹਨਾਂ ਨੂੰ ਰਿਕੁਐਸਟ ਵੀ ਕਰਾਂਗੇ ਜੱਜ ਸਾਹਿਬ ਨੂੰ ਕਿ ਜੇ ਐਜ਼ ਪਰ ਲਾ ਜਿਵੇਂ ਵੀ ਅਸੀਂ ਸਪੁਰਦਾਰੀ ਜਿਵੇਂ ਵੀ ਇਹਨਾਂ ਦੇ ਐਕਸਪੀਡਾਈਟ ਕਰਵਾ ਸਕਦੇ ਹਾਂ, ਕਰਵਾ ਦਿੱਤੀ ਜਾਵੇ।
Thank you sir. ਤਾਂ ਅੰਮ੍ਰਿਤਸਰ ਰੂਰਲ ਪੁਲਿਸ ਦੇ SSP Sardar Charanjit Singh Sohal, ਤਾਂ ਜਿਵੇਂ ਉਹਨਾਂ ਨੇ ਦੱਸਿਆ ਟੀਮਾਂ ਨੇ ਇੱਕ ਐਫਰਟ ਕੀਤਾ, ਵੱਖ-ਵੱਖ ਚਾਟੀਵਿੰਡ ਥਾਣੇ ਦੀ ਇਹ ਵਾਰਦਾਤ ਸੀ, ਪਰ ਸਾਰੀਆਂ ਟੀਮਾਂ ਨੂੰ ਐਸਐਸ, ਕਿਉਂਕਿ ਇਸ ਸਮੇਂ ਦੇ ਦੌਰਾਨ ਹੋਰ ਬਹੁਤ ਵਾਰਦਾਤਾਂ ਹੋਈਆਂ ਸੀ। ਦੱਸ ਦੇਣਾ ਚਾਹੁੰਦੇ ਹਾਂ ਕਿ ਗੈਂਗਸਟਰ ਵੀ ਫੜੇ ਗਏ, NDPS ਦੇ ਵੀ ਪ੍ਰੈਸ਼ਰ ਜਿਹੜਾ NDPS ਦੇ ਕੇਸ ਵੀ ਸੀਗੇ, ਉਹ ਵੀ ਪੁਲਿਸ ਕਰ ਰਹੀ ਸੀ। ਇਸ ਵਿਚਾਲੇ ਹੀ ਪੁਲਿਸ ਨੇ ਇਸ ਕੇਸ ਨੂੰ ਟਰੇਸ ਕੀਤਾ। ਲਗਾਤਾਰ ਪ੍ਰੈਸ਼ਰ ਸੀ ਕਿਉਂਕਿ ਮੀਡੀਆ ਦੇ ਵੱਲ 'ਚ ਲਗਾਤਾਰ ਇਸ ਖਬਰ ਦੀ ਚਰਚਾ ਹੋ ਰਹੀ ਸੀ, ਪਰ ਪੁਲਿਸ ਨੇ 7 ਦਿਨਾਂ ਦੇ ਵਿੱਚ ਇਸ ਵਾਰਦਾਤ ਨੂੰ ਟਰੇਸ ਕਰ ਲਿਆ ਹੈ। ਮੁਲਜ਼ਮ ਜਿਹੜੇ ਨੇ ਕਿੰਗ ਪਿੰਨ ਸੀ ਜਿਹੜੇ, ਔਰ ਕਿਸ ਕਿਸ ਜਗ੍ਹਾ ਦੇ ਉੱਤੇ ਜਾ ਕੇ ਇਹਨਾਂ ਨੇ ਪਨਾਹ ਲਈ, ਕਿਸ ਕਿਸ ਜਗ੍ਹਾ ਤੇ ਜਾ ਕੇ ਇਹਨਾਂ ਨੇ ਇੱਕ ਦੂਜੇ ਨਾਲ ਮਿਲੇ, ਸਾਰੀ ਗੱਲ ਪੁਲਿਸ ਨੇ ਖੋਲ੍ਹ ਕੇ ਰੱਖ ਦਿੱਤੀ ਹੈ। ਬਾਕੀ ਮੁਲਜ਼ਮ ਇਸ ਜਿਹੜੇ ਕੇਸ ਦੇ ਵਿੱਚ ਨੇ ਉਹ ਵੀ ਜੋ ਪੁਲਿਸ SSP ਸਾਹਿਬ ਦਾ ਦਾਅਵਾ ਹੈ ਸ਼ਾਮ ਤੱਕ ਫੜੇ ਜਾ ਸਕਦੇ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और WhatsApp channel पर।